ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜਾ ਆਪਣੇ ਕੋਲੇ ਨਵਾਂ ਕੱਪੜਾ ਆਇਆ ਹੈ ਨਾ, ਤੁਹਾਡੇ ਨਾਲ ਪਾਰਟੀ ਵੇਅਰ ਸੂਟ ਆਇਆ ਹਨਾ, ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਨ ਲੱਗੇ ਹਾਂ Kaur Sandhu boutique and beauty salon Dhuri ਤੇ ਜਿਹੜਾ ਆਪਣੇ ਕੋਲੇ ਕੱਪੜਾ ਆਇਆ ਹੈ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਚੌਂਕ ਦੇ ਵਿੱਚ। ਤੇ ਜਿਹੜਾ ਹੈਗਾ ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਗੇਟ ਬਣਿਆ ਹੋਇਆ, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਆ। ਆਪਣੇ ਕੋਲੇ ਹਰ ਇੱਕ ਤਰ੍ਹਾਂ ਦਾ ਸੂਟ ਜਿਹੜਾ ਹੈਗਾ ਤੁਸੀਂ ਤਿਆਰ ਵੀ ਕਰਵਾ ਸਕਦੇ ਹੋ ਆਪਣੀ ਚੋਇਸ ਦੇ ਅਕੋਰਡਿੰਗ। ਤੇ ਸਾਡੇ ਕੋਲੇ ਜਿਹੜੇ ਹੈਗੇ ਨੇ hand work suit, thread work suit ਜਿਹੜੇ ਹੈਗੇ ਨੇ ਸਾਰੇ ਆਪਣੇ ਕੋਲੇ ਹੁੰਦੇ ਵੀ ਆ। ਤੁਸੀਂ ਆ ਕੇ ਵੀ ਖਰੀਦ ਸਕਦੇ ਹੋ, ਆਪਣੀ ਪਸੰਦ ਦੇ ਤਿਆਰ ਵੀ ਕਰਾ ਸਕਦੇ ਹੋ, ਉਹ ਜਿਹੜੀ ਹੈਗੀ ਤੁਹਾਡੀ ਚੋਇਸ ਹੈ ਜੀ। ਬਾਕੀ ਜਿਹੜੇ ਅੱਜ ਆਪਣੇ ਕੋਲੇ ਹੈਂਡ ਵਰਕ ਦੇ ਸੂਟ ਆਏ ਆ, ਸਾਰੇ ਰੇਂਜ ਵੀ ਘੱਟ ਹੋਊਗੀ ਜੀ ਤੇ ਸੂਟ ਵੀ ਵਧੀਆ ਹੋਣਗੇ, ਪੂਰੇ ਵਧੀਆ ਵਾਲੇ ਸੂਟ ਹੋਣਗੇ। ਸਾਡੇ ਬਾਜ਼ਾਰ ਦੇ ਨਾਲੋਂ ਜਿਹੜੇ ਹੈਗੇ ਅੱਧੇ ਰੇਟਾਂ ਤੇ ਤੁਹਾਨੂੰ ਸੂਟ ਮਿਲਣਗੇ। ਅੱਜ ਜੀ ਆਪਾਂ ਪਹਿਲਾਂ ਸ਼ੁਰੂ ਕਰਦੇ ਹਾਂ। ਆ ਦੇਖੋ, ਪਿਓਰ ਔਰਗੰਜਾ ਹੋਊਗਾ ਜੀ, ਵਿਸਕੋਸ ਔਰਗੰਜਾ ਹੋਊਗਾ। ਜਿਹੜੀ ਚੀਜ਼ ਕਹਾਂਗੇ ਜੀ ਉਹੀ ਕਹਿ ਕੇ ਦੇਵਾਂਗੇ, ਕਿਉਂਕਿ ਆਪਾਂ ਨੇ ਲੁੱਟ ਤੋਂ ਜਿਹੜਾ ਹੈਗਾ ਸਾਰਿਆਂ ਨੂੰ ਬਚਾਉਣਾ ਹੈਗਾ ਜੀ। ਆ ਦੇਖੋ, ਪਿਓਰ ਔਰਗੰਜਾ ਦਾ ਸੂਟ ਹੈਗਾ। ਦੇਖੋ ਹੈਂਡ ਵਰਕ ਹੈ, ਸਾਰਾ ਸੂਟ ਹੈਂਡ ਵਰਕ ਹੈ। ਦੇਖੋ ਨੇੜੇ ਲਾ ਕੇ ਮੈਂ ਕੈਮਰਾ ਚੈੱਕ ਕਰਵਾ ਦਾਂਗੀ, ਸਾਰਾ ਹੈਂਡ ਵਰਕ ਹੈ। ਇਹਦੀ ਲੈਂਥ ਵਗੈਰਾ ਦਾ ਕੋਈ ਪ੍ਰੋਬਲਮ ਨਹੀਂ, ਤੁਸੀਂ ਜਿੰਨੀ ਮਰਜ਼ੀ ਲੈਂਥ ਜਿਹੜੀ ਹੈਗੀ ਇਹਦੀ ਬਣਾ ਸਕਦੇ ਹੋ। ਨੀਚੇ ਜਿਹੜਾ ਹੈਗਾ ਦੇਖੋ ਕਿੰਨਾ ਸੋਹਣਾ ਮੋਤੀ ਵਾਲਾ ਗੋਟਾ ਲੱਗਿਆ ਹੋਇਆ ਜੀ। ਇਹ ਵਾਲਾ ਜਿਹੜਾ ਹੈਗਾ ਹੈਂਡ ਵਰਕ ਦੀ ਉਹਦੀ ਬਾਟਮ ਆਊਗੀ। ਆ ਦੇਖੋ, ਇਹ ਜਿੱਦਾਂ ਸਲਵਾਰ ਤੇ ਵਰਕ ਆ ਗਿਆ, ਉੱਦਾਂ ਹੀ ਹੈਂਡ ਵਰਕ ਦੀ ਜਿਹੜੀ ਹੈਗੀ ਇਹਦੀ ਸਲਵਾਰ ਆਊਗੀ। ਬਹੁਤ ਜ਼ਿਆਦਾ ਸੋਹਣੀ ਮਸਲੀਨ ਦੀ ਸਲਵਾਰ ਲੱਗੀ ਹੋਈ ਹੈ। ਜਿਹੜਾ ਦੁਪੱਟਾ ਆਊਗਾ ਜੀ, ਇਸ ਵਾਰੀ ਆਪਾਂ ਨੇ ਦੁਪੱਟੇ ਹੁਣ ਦੇ ਹਿਸਾਬ, ਹੁਣ ਦੇ ਟ੍ਰੈਂਡ ਦੇ ਹਿਸਾਬ ਦੇ ਨਾਲ ਹਨਾ ਦੁਪੱਟੇ ਆਪਾਂ ਨੇ ਤਿਆਰ ਕਰਵਾਏ ਨੇ। ਔਰਗੰਜਾ ਦਾ ਹੀ ਦੁਪੱਟਾ ਆਊਗਾ, ਪੂਰਾ ਫੁੱਲ ਸਾਈਜ਼ ਦਾ ਦੁਪੱਟਾ ਆਊਗਾ। ਦੇਖੋ ਬਹੁਤ ਸੋਹਣੇ ਦੁਪੱਟੇ ਤਿਆਰ ਕੀਤੇ ਹੋਏ ਨੇ। ਇਹ ਜਿਹੜੇ ਸੂਟਾਂ ਦੀ ਰੇਂਜ ਹੈਗੀ ਹੈ ਜੀ ਆਪਣੇ ਕੋਲੇ ਪੰਦਰਾਂ ਸੌ ਤੋਂ ਸ਼ੁਰੂ ਹੋ ਜੂਗੀ, ਪੰਦਰਾਂ ਸੌ ਤੋਂ ਪੰਤਾਲੀ ਸੌ ਦੇ ਵਿੱਚ ਵਿੱਚ ਅੱਜ ਦੇ ਮੈਂ ਸਾਰੇ ਸੂਟ ਦਿਖਾਵਾਂਗੀ ਤੁਹਾਨੂੰ। ਤੁਸੀਂ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਬੈਠੇ ਹੋ, ਤੁਸੀਂ ਸਾਡੇ ਤੋਂ ਜਿਹੜੇ ਹੈਗੇ ਆਨਲਾਈਨ ਵੀ ਸੂਟ ਮੰਗਵਾ ਸਕਦੇ ਹੋ, ਆਪਣਾ ਐਡਰੈਸ ਵਗੈਰਾ ਸਾਨੂੰ ਸੈਂਡ ਕਰਕੇ ਹਨਾ, ਜਿਹੜਾ ਮਰਜ਼ੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਜਿੱਦਾਂ ਹੁਣ ਆਪਾਂ ਤੁਹਾਨੂੰ ਕਲਰ ਦਿਖਾਵਾਂਗੇ ਹਨਾ, ਤੁਸੀਂ ਉਹਦੇ ਵਿੱਚੋਂ ਦੇਖੋ। ਪਹਿਲਾਂ ਗੋਟਾ ਦੇਖੋ ਕਿੰਨਾ ਮਹਿੰਗਾ ਆਪਣਾ ਮੋਤੀ ਵਾਲਾ ਗੋਟਾ ਲੱਗਿਆ ਹੋਇਆ।
ਜਿਹੜਾ ਹੈਗਾ ਪੈਂਤੀ ਚਾਲੀ ਰੁਪਏ ਮੀਟਰ ਤਾਂ ਇਹ ਇਹ ਵਾਲਾ ਗੋਟਾ ਹੀ ਮਿਲ ਰਿਹਾ ਹੈਗਾ, ਫਿਰ ਇਹਦੀ ਲੇਬਰ ਲਾ ਲਓ। ਦੇਖੋ ਕਿੰਨਾ ਸੋਹਣਾ ਗੋਟਾ, ਸੌਰੀ ਦੁਪੱਟਾ ਗੋਟਾ ਪੱਤੀ ਨਾਲ ਤਿਆਰ ਕੀਤਾ ਹੋਇਆ। ਇਹ ਫੁੱਲ ਸਾਈਜ਼ ਦਾ ਜਿੱਦਾਂ ਆਪਾਂ ਕਹਿ ਲਈਏ ਜੀ ਔਰਗੰਜਾ ਦਾ ਦੁਪੱਟਾ ਹੋਊਗਾ। ਇਹਦੇ 'ਚ ਕਲਰ ਜਿਹੜੇ ਹੈਗੇ ਤੁਹਾਨੂੰ ਮਿਲ ਜਾਣਗੇ। ਜਿੱਦਾਂ ਇਹ ਮਸਟਰਡ ਜਿਹਾ ਕਲਰ ਆ ਗਿਆ, ਇਹ ਬਟਨੇ ਤੇ ਬਹੁਤ ਵਧੀਆ ਜਿਹੜਾ ਹੈਗਾ ਕਲਰ ਲੱਗਦਾ। ਦੇਖੋ ਵਰਕ ਦਿਖਾਵਾਂਗੀ ਮੈਂ ਤੁਹਾਨੂੰ ਕਿੰਨਾ ਸੋਹਣਾ ਜਿਹੜਾ ਹੈਗਾ ਹੈਂਡ ਵਰਕ, ਮੋਤੀ ਦਾ ਕੰਮ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਕੱਟ ਦਾਣਾ ਲੱਗਿਆ ਹੋਇਆ, ਬਹੁਤ ਸੋਹਣਾ ਵਰਕ ਹੈ। ਇਹ ਸੂਟ ਜੇ ਤੁਸੀਂ ਲੈਣ ਜਾਵੋਗੇ ਬਾਜ਼ਾਰ 'ਚ ਤੁਹਾਨੂੰ ਤਿੰਨ ਹਜ਼ਾਰ ਪੈਂਤੀ ਸੌ ਤੋਂ ਪਲੱਸ ਹੀ ਮਿਲਣਗੇ। ਆਪਣੇ ਕੋਲੇ ਰੇਟ ਸਾਰਿਆਂ ਦੇ ਘੱਟ ਹੋਣਗੇ ਜੀ, ਤੁਸੀਂ ਆ ਕੇ ਜਦੋਂ ਮਰਜ਼ੀ ਖਰੀਦ ਸਕਦੇ ਹੋ, ਕਿਉਂਕਿ ਆਪਾਂ ਹੁਣ ਕੱਲੇ ਕੱਲੇ ਦਾ ਰੇਟ ਨਹੀਂ ਦੱਸਾਂਗੇ। ਜਿੱਦਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਹਨਾ ਵੀ ਆਪਣੇ ਪੰਦਰਾਂ ਸੌ ਤੋਂ ਰੇਟ ਸ਼ੁਰੂ ਹੋ ਕੇ ਅੱਜ ਪੰਦਰਾਂ ਸੌ, ਦੋ ਹਜ਼ਾਰ, ਜਿਵੇਂ ਆਪਾਂ ਕਹਿੰਦੇ ਪੱਚੀ ਸੌ, ਇਹ ਸਾਰੀਆਂ ਰੇਂਜਾਂ ਦੇ ਵਿੱਚ ਸੂਟ ਹੋਣਗੇ। ਆ ਦੇਖੋ ਕਲਰ ਬਹੁਤ ਸੋਹਣੇ ਨੇ, ਪਿਆਰੇ ਪਿਆਰੇ ਕਲਰ ਨੇ। ਇਹ ਦੇਖੋ ਜੀ ਬਹੁਤ ਸੋਹਣੇ ਇਹਨਾਂ ਦੇ ਕਲਰ ਆ। ਆ ਦੇਖੋ ਇਹ ਕਲਰ ਵੀ ਆ ਗਿਆ, ਇੱਕ ਇਹ ਵਾਲਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਕਲਰ ਆਏ ਆ, ਅਲੱਗ ਜਿਹੇ ਕਲਰ ਆਏ ਹੋਏ ਆ। ਤੇ ਸਾਰੇ ਜਿਹੜੇ ਹੈਗੇ ਨੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ ਕਿੰਨੇ ਸੋਹਣੇ ਜਿਹੜੇ ਹੈਗੇ ਨੇ ਕੱਟ ਦਾਣੇ ਦਾ ਕੰਮ ਹੋਇਆ ਹੋਇਆ ਉੱਪਰ ਆਪਣੇ ਕੋਲੇ। ਉਸ ਤੋਂ ਬਾਅਦ ਆਏ ਨੇ ਜੀ ਇਹ ਵਾਲੇ ਸੂਟ, ਆਪਾਂ ਤੁਹਾਨੂੰ ਇਹ ਵਾਲਾ ਖੋਲ੍ਹ ਕੇ ਦਿਖਾ ਦਾਂਗੇ। ਇਹਦੇ 'ਚ ਜਿਹੜੇ ਹੈਗੇ ਨੇ ਕਢਾਈਆਂ ਦੇ ਵਰਕ ਹਨਾ, ਹੈਂਡ ਵਰਕ ਦਾ ਡਿਜ਼ਾਈਨ ਜਿਹੜਾ ਹੈਗਾ ਥੋੜ੍ਹਾ ਥੋੜ੍ਹਾ ਚੇਂਜ ਹੋ ਜਾਊਗਾ। ਕੱਪੜਾ ਜਿਹੜਾ ਹੈਗਾ ਇਹ ਟਿਸ਼ੂ ਸ਼ਿਮਰ ਹੈ ਜੀ, ਟਿਸ਼ੂ ਸ਼ਿਮਰ ਦਾ ਜਿੱਦਾਂ ਆਪਾਂ ਕਹਿ ਲਈਏ ਸੂਟ। ਦੇਖੋ ਪਿਓਰ ਹੈਂਡ ਵਰਕ, ਦੇਖੋ ਕਿੰਨਾ ਸੋਹਣਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ। ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਗਲੇ ਦਾ, ਬਾਕੀ ਜਿੱਦਾਂ ਹੈਗਾ ਪੈਨਲ ਵਰਕ ਹੋਇਆ ਹੋਇਆ ਹੈ ਨਾ, ਵਿੱਚ ਛਿੱਪੀ ਦਾ, ਕੱਟ ਦਾਣੇ ਦਾ, ਮੋਤੀ ਦਾ ਸਾਰਾ ਕੰਮ ਹੋਇਆ ਹੋਇਆ। ਇੱਧਰ ਜਿਹੜਾ ਹੈਗਾ ਬਾਜੂ ਹੈਗਾ ਆ, ਇਹਨਾਂ ਦਾ ਵੀ ਦੁਪੱਟਾ ਜਿਹੜਾ ਹੈਗਾ ਪੂਰਾ ਫੁੱਲ ਸਾਈਜ਼ ਦਾ, ਪੂਰੇ ਖੁੱਲੇ ਡੁੱਲੇ ਸੇਮ ਕੱਪੜੇ ਦੇ ਜਿਹੜੇ ਹੈਗੇ ਨੇ ਦੁਪੱਟੇ ਲੱਗੇ ਹੋਏ ਨੇ। ਦੇਖੋ ਸੇਮ ਕੱਪੜੇ ਦੇ ਦੁਪੱਟੇ ਲੱਗੇ ਹੋਏ ਨੇ, ਮੈਂ ਤੁਹਾਨੂੰ ਚੈੱਕ ਕਰਵਾ ਦਾਂਗੀ। ਬਹੁਤ ਸੋਹਣੇ ਜਿਹੜੇ ਹੈਗੇ ਬਰੀਆਂ ਵਾਲੇ ਸੂਟ ਹੈਗੇ ਆ ਜੀ ਇਹ ਵਾਲੇ। ਇਹਦੇ 'ਚ ਕਲਰ ਤੁਹਾਨੂੰ ਸਾਰੇ ਮਿਲਣਗੇ। ਆਹ ਦੇਖੋ ਇਹ ਯੈਲੋ ਕਲਰ ਆ ਗਿਆ, ਇਹਨਾਂ ਦੀ ਕਢਾਈ ਦਾ ਥੋੜ੍ਹਾ ਜਿਹਾ ਹੋਰ ਫਰਕ ਹੈ, ਮਤਲਬ ਕਿ ਚੀਜ਼ ਇਹੀ ਮਿਲੂਗੀ, ਥੋੜ੍ਹਾ ਥੋੜ੍ਹਾ ਫਰਕ ਆ ਜਾਊਗਾ। ਆਹ ਦੇਖੋ ਇਹ ਕਿੰਨਾ ਸੋਹਣਾ ਔਰੇਂਜ ਕਲਰ ਹੈ, ਇਹ ਯੈਲੋ ਕਲਰ ਆ ਗਿਆ, ਤੇ ਇਹਦੇ 'ਚ ਸਾਰੇ ਕਲਰ ਨੇ ਆਪਣੇ ਕੋਲੇ। ਆਹ ਦੇਖੋ ਇਹ ਰਾਣੀ ਕਲਰ ਆ ਗਿਆ, ਰਾਣੀ ਕਲਰ ਆ ਗਿਆ। ਇਹ ਜਿੱਦਾਂ ਪਿੰਕ ਪੀਚ ਜਿਹਾ ਆ ਗਿਆ, ਪਿੰਕ ਪੀਚ ਜਿਹਾ ਕਲਰ ਕਹਿ ਲਈਏ ਆਪਾਂ। ਆਹ ਦੇਖੋ ਆਹ ਕਲਰ ਦੀ ਬਹੁਤ ਜ਼ਿਆਦਾ ਮੰਗ ਸੀਗੀ। ਇਹ ਜਿੱਦਾਂ ਫਰੋਜੀ ਕਲਰ ਆ ਗਿਆ ਜੀ, ਫਰੋਜੀ ਕਲਰ ਆ ਗਿਆ, ਟੋਟਲੀ ਹੈਂਡ ਵਰਕ ਹੋਊਗਾ, ਟੋਟਲੀ ਹੈਂਡ ਵਰਕ ਹੋਊਗਾ। ਆ ਦੇਖੋ ਇਹ ਵਾਲਾ ਵੀ ਜਿਹੜਾ ਹੈਗਾ ਅਲੱਗ ਚੈਰੀ ਜਿਹਾ ਕਲਰ ਆ ਗਿਆ।
ਇਹ ਕਲਰ ਹੋਰ ਹੈ। ਹੋ ਸਕਦਾ ਕੈਮਰੇ ਦੇ ਵਿੱਚ ਥੋੜਾ ਬਹੁਤ, ਹੋ ਸਕਦਾ ਮਾੜਾ ਮੋਟਾ ਕਲਰਾਂ ਦਾ ਫਰਕ ਆਉਂਦਾ ਹੋਵੇ ਜੀ ਕੈਮਰੇ ਦੇ ਵਿੱਚ। ਮੈਂ ਤੁਹਾਨੂੰ ਇੱਕ ਸੂਟ ਹੋਰ ਖੋਲ ਕੇ ਚੈੱਕ ਕਰਵਾ ਦਾਂਗੀ। ਇੰਨੇ ਜ਼ਿਆਦਾ ਸੋਹਣੇ ਸੂਟ ਨੇ ਨਾ ਇਹ, ਬਹੁਤ ਹੀ ਜ਼ਿਆਦਾ ਸੋਹਣੇ। ਜਿੱਦਾਂ ਹੁਣ ਮੈਰਿਜਾਂ ਦਾ ਸੀਜ਼ਨ ਹੈ ਹਨਾ, ਬਹੁਤ ਭੈਣਾਂ ਦੇ ਮੈਸੇਜ ਵੀ ਆਉਂਦੇ ਹੁੰਦੇ ਆ ਵੀ ਅੱਜ ਕੱਲ੍ਹ ਕੀ ਚੀਜ਼ ਦਾ ਟ੍ਰੈਂਡ ਚੱਲ ਰਿਹਾ। ਆ ਦੇਖੋ, ਇਹ ਵਾਲਾ ਕੱਪੜਾ ਲੈ ਕੇ ਆਪਾਂ ਇੰਨਾ ਇੰਨਾ ਮਹਿੰਗਾ ਵਰਕ ਜਿਹੜਾ ਹੈਗਾ ਕਰਵਾਉਣੇ ਆ। ਦੇਖੋ, ਇਹਦੇ ਵਿੱਚ ਜਿਹੜਾ ਹੈਗਾ ਸਾਰਾ ਸ਼ੀਸ਼ੇ ਦਾ ਕੰਮ ਹੋਇਆ ਹੋਇਆ, ਮੋਤੀ ਦਾ ਕੰਮ ਤੇ ਸ਼ੀਸ਼ੇ ਦਾ ਕੰਮ। ਆ ਦੇਖੋ, ਨੇੜੇ ਲਾ ਕੇ ਮੈਂ ਤੁਹਾਨੂੰ ਕੈਮਰਾ ਚੈੱਕ ਕਰਵਾ ਦਾਂਗੀ। ਇੰਨਾ ਸੋਹਣਾ ਜਿਹੜਾ ਹੈਗਾ ਵਰਕ ਹੋਇਆ ਹੋਇਆ। ਇਹਦੀ ਲੈਂਥ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ, ਜਿੰਨੀ ਮਰਜ਼ੀ ਤੁਸੀਂ ਲੈਂਥ ਕਰ ਸਕਦੇ ਹੋ। ਦੇਖੋ, ਘੇਰੇ ਤੇ ਕਿੰਨਾ ਸੋਹਣਾ ਕੰਮ ਹੋਇਆ ਹੈ। ਪਿਓਰ ਜਿੱਦਾਂ ਆਪਾਂ ਕਹਿ ਲਈਏ hand work, hand work suit ਨੇ। ਕਿਤੋਂ ਜਿਹੜਾ ਹੈਗਾ ਤੁਹਾਨੂੰ ਉਹ ਵਾਲਾ ਰੇਟ ਨਹੀਂ ਮਿਲੇਗਾ ਜਿਹੜਾ ਤੁਹਾਨੂੰ ਅਸੀਂ ਰੇਟ ਦੇ ਦਾਂਗੇ। ਇਹ ਸਾਰੇ ਜਿਹੜੇ ਹੈਗੇ ਨੇ ਬਸ ਜਿੱਦਾਂ ਦੋ ਹਜ਼ਾਰ ਤੋਂ ਸਟਾਰਟ ਹੋ ਜਾਂਦੇ ਆ, ਦੋ ਹਜ਼ਾਰ, ਪੱਚੀ ਸੌ, ਇਸ ਤਰ੍ਹਾਂ ਹੀ ਇਹਨਾਂ ਦੀਆਂ ਰੇਂਜਾਂ ਹੈਗੀਆਂ ਨੇ, ਕੋਈ ਜ਼ਿਆਦਾ ਰੇਂਜਾਂ ਨਹੀਂ ਹੈਗੀਆਂ। ਸਾਡੇ ਕੋਲੇ ਪੈਂਤੀ ਸੌ ਤੱਕ ਤੁਸੀਂ ਬਹੁਤ ਸੋਹਣੇ ਸੂਟ ਖਰੀਦ ਸਕਦੇ ਹੋ। ਇੱਕ ਆਪਣੇ ਕੋਲੇ ਆਹ ਵਾਲਾ ਅਲੱਗ ਜਿਹੀ ਚੀਜ਼ ਆਈ ਸੀ ਜੀ, ਇਹ ਵੀ ਮੈਂ ਤੁਹਾਨੂੰ ਸੂਟ ਖੋਲ ਕੇ ਦਿਖਾ ਦਿੰਦੀ ਹਾਂ। ਇਹ ਵੀ ਪਿਓਰ ਔਰਗੰਜਾ ਤੇ ਜਿੱਦਾਂ ਕਹਿ ਲਈਏ ਨਾ ਸੂਟ ਹੈਗਾ ਆ। ਲਾਈਨਿੰਗ ਜਿੱਦਾਂ ਹੈਗਾ ਸ਼ਰਟ ਹੋ ਗਈ ਹੈ। ਆ ਦੇਖੋ, ਕਿੰਨਾ ਸੋਹਣਾ ਵਰਕ ਹੋਇਆ ਹੋਇਆ, ਹੈਂਡ ਵਰਕ ਟੋਟਲੀ ਜਿਹੜਾ ਹੈਗਾ ਮੋਤੀ ਦਾ ਕੰਮ ਹੋਇਆ ਹੋਇਆ ਇਹਦੇ ਉੱਤੇ। ਗਲੇ ਦਾ ਜਿੱਦਾਂ ਲਾਈਟ weight ਜਿਹਾ ਸੂਟ ਹਨਾ ਪਸੰਦ ਕਰਦੇ ਆ। ਤੇ ਇਹ ਜਿਹੜਾ ਹੈਗਾ ਜਿਵੇਂ ਆਪਾਂ ਕਹਿ ਦਈਏ ਪਿਓਰ ਚਨੂਨ ਦਾ ਇਹਦੇ ਵਿੱਚ ਦੁਪੱਟਾ ਲੱਗਿਆ ਹੋਇਆ ਹੈ। ਦੇਖੋ, ਇਹਦਾ ਪੌਂਚਾ ਵੀ ਵਰਕ ਹੋਇਆ ਹੋਇਆ। ਮੈਂ ਖੁਦ ਵੀ ਨਹੀਂ ਹਜੇ ਜਿੱਦਾਂ ਕਹਿ ਲਈਏ ਇਹ ਸਾਡੇ ਕੋਲੇ ਅੱਜ ਹੀ ਮਾਲ ਆਇਆ ਸੀਗਾ ਨਵਾਂ ਨਵਾਂ, ਆਪਾਂ ਨੇ ਖੁਦ ਵੀ ਮੈਂ ਚੈੱਕ ਨਹੀਂ ਕੀਤਾ। ਦੇਖੋ, ਮੂਹਰੇ ਤੇ ਕਿੰਨਾ ਸੋਹਣਾ ਵਰਕ ਹੋਇਆ ਹੋਇਆ, ਬਾਟਮ ਵਰਕ ਹੈਗਾ ਆ, ਇਹ ਬਾਟਮ ਵਰਕ ਹੈਗਾ। ਇਹਨਾਂ ਦਾ ਦੁਪੱਟਾ ਸਭ ਤੋਂ ਜ਼ਿਆਦਾ ਵਧੀਆ ਜਿਹੜਾ ਹੈਗਾ, ਇਹਨਾਂ ਦਾ ਦੁਪੱਟਾ ਬਹੁਤ ਜ਼ਿਆਦਾ। ਇਹਦੇ 'ਚ ਜਿੱਦਾਂ ਪਿਓਰ ਔਰਗੰਜਾ ਦੇ ਪਿਓਰ ਚਨੂਨ ਦੇ ਦੁਪੱਟੇ ਆਏ ਨੇ ਆਪਣੇ ਕੋਲੇ ਪੂਰੇ ਫੁੱਲ ਸਾਈਜ਼ ਦੇ। ਜਿੱਦਾਂ ਸ਼ਾਹੀ ਜੇ ਸੂਟ ਹੈਗੇ ਆ ਜੀ ਇਹ ਵਾਲੇ, ਬਹੁਤ ਸੋਹਣੇ ਇਹਨਾਂ ਦੇ ਦੁਪੱਟੇ ਹੈਗੇ ਆ। ਦੇਖੋ, ਦੁਪੱਟੇ ਜਿੱਦਾਂ ਮਰਜ਼ੀ ਤੁਸੀਂ ਇਹ ਦੁਪੱਟੇ ਨਾਲ ਅਲੱਗ ਵੀ ਸੂਟ ਤਿਆਰ ਕਰਵਾ ਸਕਦੇ ਹੋ। ਇਹ ਵਾਲੇ ਐਵੇਂ ਦੇ ਦੁਪੱਟੇ ਹੈਗੇ ਆ। ਜਿੱਦਾਂ ਇਸ ਵਾਰੀ ਸਾਡੇ ਕੋਲੇ ਬਹੁਤ ਭੈਣਾਂ ਇੱਦਾਂ ਦੁਪੱਟਿਆਂ ਦੇ ਨਾਲ, ਜਿੱਦਾਂ ਕੱਲੇ ਦੁਪੱਟਿਆਂ ਦੇ ਨਾਲ ਸੂਟ ਤਿਆਰ ਕਰਵਾ ਕੇ ਲੈ ਕੇ ਗਈਆਂ ਨੇ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੀ ਆਏ ਆ, ਤੇ ਜਿੱਦਾਂ ਇਹ ਵਾਲਾ ਕਲਰ ਆ ਗਿਆ ਪੀਚ ਜਾਂ ਇਹ ਬਲੈਕ। ਇੱਕ ਆਪਣੇ ਕੋਲੇ ਬਲੈਕ ਕਲਰ ਆਇਆ ਸੀ, ਇਹ ਵਾਲਾ ਬਲੈਕ ਦੀ ਬਹੁਤ ਜ਼ਿਆਦਾ ਮੰਗ ਸੀਗੀ ਆਪਣੇ ਕੋਲੇ ਬਲੈਕ ਸੂਟਾਂ ਦੀ। ਇੱਕ ਆਪਣੇ ਕੋਲੇ ਇਹ ਸੂਟਾਂ ਦੀ ਬਹੁਤ ਜ਼ਿਆਦਾ ਮੰਗ ਸੀਗੀ, ਆਪਾਂ ਇਹ ਤੁਹਾਨੂੰ ਦਿਖਾਉਣ ਲੱਗੇ ਹਾਂ। ਤੇ ਖੀਨ ਖਾਬ ਲੱਗਿਆ ਹੋਇਆ ਜੀ, ਖੀਨ ਖਾਬ ਦਾ ਪੈਚ ਵਰਕ ਦੇ ਨਾਲ ਸੂਟ ਤਿਆਰ ਹੋਇਆ ਹੋਇਆ। ਮੈਂ ਤੁਹਾਨੂੰ ਇੱਕ ਸੂਟ ਖੋਲ ਕੇ ਚੈੱਕ ਕਰਵਾ ਦਾਂਗੀ।
ਆਪਾਂ ਪਰਪਲ ਕਲਰ ਦਾ ਸੂਟ ਜਿਹੜਾ ਹੈਗਾ ਖੋਲਦੇ ਹਾਂ। ਇਹ ਵੀ ਜਿਹੜਾ ਹੈਗਾ ਆਪਾਂ ਕਹਿ ਲਈਏ ਜੀ ਪਿਓਰ ਔਰਗੰਜਾ ਦੇ ਉੱਪਰ, ਸਾਡੇ ਕੋਲੇ ਨਕਲ ਕੋਈ ਨਹੀਂ ਤੁਹਾਨੂੰ ਮਿਲੇਗੀ। ਆਹ ਦੇਖੋ, ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਵਰਕ ਹੋਇਆ ਹੋਇਆ, ਹੈਂਡ ਵਰਕ ਹੋਇਆ ਹੋਇਆ ਹੈ। ਘੇਰੇ ਐਂਡ ਗਲੇ ਤੇ ਵੀ ਨੈਕ ਬਣਿਆ ਹੋਇਆ, ਪਿਓਰ ਔਰਗੰਜਾ ਦਾ ਕੱਪੜਾ ਹੈ। ਆ ਦੇਖੋ, ਪੈਚ ਵਰਕ ਲੱਗਿਆ ਹੋਇਆ ਹੈ ਖੀਨ ਖਾਬ ਦਾ, ਖੀਨ ਖਾਬ ਦੇ ਪੈਚ ਵਰਕ ਲੱਗੇ ਹੋਏ ਆ। ਦੇਖੋ ਕਿੰਨਾ ਸੋਹਣਾ ਜਿਹੜਾ ਹੈਗਾ ਕੱਟ ਦਾਣਾ ਦਾ ਤੇ ਮੋਤੀ ਦਾ ਜਰੀ ਦਾ ਵਰਕ ਹੋਇਆ ਹੋਇਆ, ਜਿੱਦਾਂ ਖੀਨ ਖਾਬ ਦਾ ਪ੍ਰਿੰਟ ਆ ਗਿਆ ਹਨਾ। ਤੁਹਾਨੂੰ ਪਤਾ ਹੀ ਹੈ ਖੀਨ ਖਾਬ ਦਾ ਸੂਟ ਕਿੰਨਾ ਜ਼ਿਆਦਾ ਜਿਹੜਾ ਹੈਗਾ ਕੋਸਟਲੀ ਮਿਲ ਰਿਹਾ। ਆਪਾਂ ਨੇ ਸਪੈਸ਼ਲ ਡਿਮਾਂਡ ਤੇ, ਕਿਸੇ ਕਸਟਮਰ ਦੀ ਡਿਮਾਂਡ ਤੇ ਇਹ ਵਾਲੇ ਸੂਟ ਆਪਾਂ ਨੇ ਮੰਗਵਾਏ ਆ। ਇਹਦੇ ਵਿੱਚ ਪਿਓਰ ਉਪਾੜਾ ਦੀ ਜਿੱਦਾਂ ਕਹਿ ਦਈਏ ਬਾਟਮ ਲੱਗੀ ਹੋਈ ਹੈ। ਦੇਖੋ ਬਾਟਮ ਤੇ ਵੀ ਵਰਕ, ਜਿਹੜਾ ਬਾਟਮ ਤੇ ਵਰਕ ਲੱਗੂਗਾ ਮਿਲੂਗਾ ਜੀ ਪੈਚ ਵਰਕ, ਪੈਚ ਵਰਕ ਮੋਹਰੀਆਂ ਤੇ ਵੀ ਤੁਹਾਨੂੰ। ਇਹਨਾਂ ਦਾ ਜਿਹੜਾ ਦੁਪੱਟਾ ਹੈਗਾ ਜੀ, ਦੇਖੋ ਦੁਪੱਟਾ ਵੀ ਔਰਗੰਜਾ ਦਾ ਹੈਗਾ, ਮਿਲੂਗਾ ਤੁਹਾਨੂੰ ਪੂਰਾ ਵਧੀਆ ਸੋਹਣਾ ਦੁਪੱਟਾ। ਦੁਪੱਟਾ ਜਿਵੇਂ ਆਪਾਂ ਕਹਿ ਲਈਏ ਰੀਝ ਨਾਲ ਤਿਆਰ ਕਰਿਆ ਹੋਇਆ ਦੁਪੱਟਾ ਹੈਗਾ ਆ। ਦੇਖੋ ਕਿੰਨੇ ਸੋਹਣੇ ਜਿਹੜੇ ਹੈਗੇ ਨੇ ਇਹਦੇ ਦੁਪੱਟੇ ਹੈਗੇ ਆ। ਪਾਰਟੀ ਵੇਅਰ ਸੂਟ ਹੈਗੇ, ਬਹੁਤ ਜ਼ਿਆਦਾ ਸੋਹਣੇ ਆ। ਦੇਖੋ ਇਹ ਵਾਲਾ ਜਿਹੜਾ ਹੈਗਾ ਜਿਵੇਂ ਆਪਾਂ ਕਹਿ ਲਈਏ ਸਮੋਸਾ ਲੈਸ ਲੱਗੀ ਹੋਈ ਹੈ ਚੁੰਨੀ ਦੇ ਉੱਪਰ, ਲੇਬਰ ਬਹੁਤ ਸੋਹਣੇ ਜਿਹੜੀ ਹੈਗੀ ਬਹੁਤ ਜ਼ਿਆਦਾ ਲੇਬਰ ਪਈ ਹੋਈ ਹੈ। ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਇਹ ਵਿੱਚ ਧਰ ਕੇ ਜਿੱਦਾਂ ਆਪਾਂ ਕਹਿ ਦਈਏ ਅੰਡਰਗਰਾਉਂਡ ਲੈਸ ਲਾਈ ਹੋਈ ਹੈ। ਦੇਖੋ ਗੋਟਾ ਕਿੰਨਾ ਸੋਹਣਾ ਗੋਟਾ ਲੱਗਿਆ ਹੋਇਆ ਦੁਪੱਟੇ ਦੇ ਉੱਪਰ। ਇਸ ਤਰ੍ਹਾਂ ਜਿਹੜਾ ਹੈਗਾ ਗੋਟਾ ਲਾ ਕੇ ਦੁਪੱਟੇ ਤਿਆਰ ਕਰੇ ਗਏ ਨੇ। ਇਹਦੇ 'ਚ ਕਲਰ ਆਪਣੇ ਕੋਲੇ ਕਾਫੀ ਆਇਆ, ਮੈਂ ਤੁਹਾਨੂੰ ਇੱਕ ਵਾਰੀ ਕਲਰ ਚੈੱਕ ਕਰਵਾ ਦਾਂਗੀ। ਇਹ ਦੇਖੋ, ਇਹ ਜਿੱਦਾਂ ਵਾਈਨ ਕਲਰ ਆ ਗਿਆ ਜੀ, ਇਹ ਰਸਟ ਜਿਹਾ ਕਲਰ ਆ ਗਿਆ, ਤਾਂਬਾ ਕਲਰ ਕਹਿ ਲਈਏ ਆਪਾਂ। ਤੁਹਾਨੂੰ ਮੈਂ ਸਾਰੇ ਕਲਰ ਚੈੱਕ ਕਰਵਾਵਾਂਗੀ। ਇਹ ਦੇਖੋ ਯੈਲੋ ਕਲਰ ਆ ਗਿਆ ਜੀ, ਬਹੁਤ ਹੀ ਜ਼ਿਆਦਾ ਇੱਕ ਤੋਂ ਇੱਕ ਸੋਹਣਾ ਕਲਰ ਆਇਆ ਇਹਦੇ ਵਿੱਚ ਆਪਣੇ ਕੋਲੇ। ਆ ਦੇਖੋ ਇਹ ਵਾਲਾ ਜਿਹੜਾ ਹੈਗਾ ਗੁਲਾਬੀ ਕਲਰ ਆ ਗਿਆ ਜੀ, ਮਹਿਰੂਨ ਕਲਰ। ਜਿੱਦਾਂ ਇਹ ਵਿਆਹ ਤੇ ਵੀ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ, ਆਨੰਦ ਕਾਰਜ ਤੇ ਵੀ ਤੁਸੀਂ ਇਹ ਸੂਟ ਪਾਉਣਾ ਚਾਹੁੰਦੇ ਹੋ ਜਾਂ ਵਰੀਆਂ ਦੇ ਵਿੱਚ ਲੈਣਾ ਚਾਹੁੰਦੇ ਹੋ। ਇਹ ਦੇਖੋ ਇਹ ਫਰੋਜੀ ਕਲਰ ਆ ਗਿਆ, ਫਰੋਜੀ ਕਲਰ ਆ ਗਿਆ। ਇਹਦੇ 'ਚ ਜਿਹੜਾ ਹੈਗਾ ਔਰੇਂਜ ਕਲਰ ਆ ਗਿਆ। ਇਹਦੇ 'ਚ ਛੇ ਸੱਤ ਕਲਰ ਆਏ ਨੇ ਆਪਣੇ ਕੋਲੇ। ਸਾਰੇ ਕਲਰ ਆਪਾਂ ਨੇ ਜਿੰਨੇ ਵੀ ਕਲਰ ਹੈਗੇ ਸੀਗੇ ਸਾਰੇ ਕਲਰ ਆਪਾਂ ਨੇ ਮੰਗਵਾਏ ਨੇ। ਇਹਦੇ ਵਿੱਚੋਂ ਇੱਕ ਜਿਹੜਾ ਹੈਗਾ ਰਾਣੀ ਕਲਰ ਕਹਿ ਲਈਏ ਆਪਾਂ ਹਨਾ, ਮਰਜੰਟਾ ਕਲਰ, ਉਹ ਵਾਲਾ ਕਲਰ ਆਪਣਾ ਸੇਲ ਹੋ ਗਿਆ ਜੀ। ਇਹ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਤੁਸੀਂ ਜਦੋਂ ਮਰਜ਼ੀ ਸਾਡੇ ਤੋਂ ਇਹ ਸੂਟ ਜਿੱਥੇ ਮਰਜ਼ੀ ਬੈਠੇ ਤੁਸੀਂ ਮੰਗਵਾ ਸਕਦੇ ਹੋ ਜੀ। ਜੀ ਆਪਾਂ ਤੁਹਾਨੂੰ ਆਪਣਾ ਵਾ ਇੱਕ ਵਾਰੀ ਐਡਰੈਸ ਫੇਰ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon, Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਚੌਂਕ ਦੇ ਵਿੱਚ ਹੈ, ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ, ਉਹਦੇ ਬਿਲਕੁਲ ਸਾਹਮਣੇ ਜਿਹੜੇ ਹੈਗਾ ਆਪਣਾ ਬੁਟੀਕ ਹੈਗਾ ਜੀ। ਤੁਸੀਂ ਕਿਹੋ ਜਿਹਾ ਵੀ ਕੱਪੜਾ ਸਾਡੇ ਤੋਂ ਔਨਲਾਈਨ ਖਰੀਦਣਾ ਚਾਹੁੰਦੇ ਹੋ ਜਾਂ ਸਾਡੀ ਸ਼ੋਪ ਤੇ ਵਿਜ਼ਿਟ ਕਰਕੇ ਖਰੀਦਣਾ ਚਾਹੁੰਦੇ ਹੋ, ਤੁਸੀਂ ਸਾਡੇ ਕੋਲੋਂ ਆ ਕੇ ਖਰੀਦ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।